ਪਤਨੀ ਅਤੇ ਤਿੰਨ ਬੇਟੀਆਂ ਵੀ ਸ਼ਾਮਿਲ। ਪੁਲਿਸ ਨੇ ਦੋ ਘੰਟੇ ਵਿੱਚ ਸਾਰੇ ਦੋਸ਼ੀ ਕੀਤੇ ਗ੍ਰਿਫਤਾਰ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਮਾਮੂਲੀ ਜਿਹੇ ਵਿਵਾਦ ਦੇ ਚਲਦਿਆਂ ਪੰਜੀ ਸਾਲਾ ਨੌਜਵਾਨ ਦਾ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਕਤਲ ਵਿੱਚ ਇੱਕੋ ਪਰਿਵਾਰ ਦੀਆਂ ਚਾਰ ਔਰਤਾਂ ਵੀ ਸ਼ਾਮਿਲ ਸਨ। ਮਾਮਲਾ ਨਜ਼ਦੀਕੀ ਕਸਬਾ ਦੀਨਾ ਨਗਰ ਦੇ ਸਰਹੱਦੀ ਪਿੰਡ ਚੌਂਤਾ ਦਾ ਹੈ। ਜਾਣਕਾਰੀ ਅਨੁਸਾਰ ਵਿਵਾਦ ਸਕੂਲ ਦੀ ਗੱਡੀ ਇੱਕ ਜਗ੍ਹਾ ਤੇ ਪਾਰਕ ਕਰਨ ਤੋਂ ਭਖਿਆ ਸੀ। ਸੁਨੀਲ ਕੁਮਾਰ, ਜੋ ਕਿ ਸਕੂਲ ਵੈਨ ਚਲਾਉਂਦਾ ਸੀ, ਤਰਸੇਮ ਦੀ ਜਗ੍ਹਾ ਤੇ ਵੈਨ ਪਾਰਕ ਕਰ ਦਿੰਦਾ ਸੀ, ਜਿਸ ਨੂੰ ਤਰਸੇਮ ਨੇ ਇੱਕ ਵਾਰ ਰੋਕਿਆ ਸੀ। ਅੱਜ ਸੁਨੀਲ ਇਕੱਲਾ ਕਿਤੇ ਜਾ ਰਿਹਾ ਸੀ ਕਿ ਤਰਸੇਮ ਨਾਂ ਵਿਅਕਤੀ ਨੇ ਪਹਿਲਾਂ ਉਸ ਤੇ ਚਪੇੜ ਮਾਰੀ ਤੇ ਕਿਹਾ ਕਿ ਇਸ ਨੂੰ ਅੱਜ ਸਾਡੀ ਜਗ੍ਹਾ ਤੇ ਵੈਨ ਲਗਾਉਣ ਦਾ ਮਜ਼ਾ ਚਖਾ ਦਿਓ। ਫਿਰ ਉਸ ਦੇ ਘਰ ਦੀਆਂ ਔਰਤਾਂ ਨੇ ਵੀ ਉਸ ਨੂੰ ਫੜ ਲਿਆ ਅਤੇ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਔਰਤਾਂ ਵਿੱਚ ਤਰਸੇਮ ਦੀ ਪਤਨੀ ਅਤੇ ਤਿੰਨ ਬੇਟੀਆਂ ਸ਼ਾਮਿਲ ਸਨ। ਇੰਨੇ ਵਿੱਚ ਤਰਸੇਮ ਨਾਂ ਦੇ ਵਿਅਕਤੀ ਨੇ ਛੁਰੀ ਕੱਢ ਕੇ ਮਨੀਸ਼ ਦੇ ਢਿੱਡ ਵਿੱਚ ਵਾਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਦੀਨਾਨਗਰ ਪੁਲਿਸ ਦੇ ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਕਿ ਦੀਨਾਨਗਰ ਥਾਣੇ ਵਿੱਚ ਵੱਲੋਂ ਚਾਰ ਔਰਤਾਂ ਸਮੇਤ ਸੇਮੇ ਦੇ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਸਾਰੇ ਦੇ ਸਾਰੇ ਦੋਸ਼ੀ ਪੁਲਿਸ ਵੱਲੋਂ ਦੋ ਘੰਟੇ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਏ ਗਏ ਹਨ, ਜਿਨ੍ਹਾਂ ਵਿੱਚ ਤਰਸੇਮ ਸਿੰਘ, ਉਸ ਦੀ ਪਤਨੀ ਅਤੇ ਤਿੰਨ ਬੇਟੀਆਂ ਸ਼ਾਮਿਲ ਹਨ।
ਮੇਰਾ ਨਾਂ ਸ਼ੋਕ ਆ ਜੀ। ਇਹਦੀ ਕਿਤੇ ਪਹਿਲੇ ਗੱਡੀ ਤੋਂ ਟੱਸਰ ਬਾਜੀ, ਉੱਥੋਂ ਉਹਨੇ ਗੱਡੀ ਪਿੱਛੇ ਢਾਲੀ। ਇਹਨਾਂ ਕੱਲ ਫੇਰ ਇਹਨੂੰ ਢਾਲਿਆ ਆ ਕੇ, ਪਹਿਲੇ ਵੀ ਇਹਨੂੰ ਕੁੱਟਿਆ ਤੇ ਰਾਤੀ ਫੇਰ ਇਹਨੂੰ ਢਾਲਿਆ। ਕੱਲ ਇਹਨੂੰ ਦੇਖ ਕੇ, ਕੱਲ ਇਹ ਨਹੀਂ, ਕੱਲ ਉਹਨੂੰ ਮਾਰਿਆ ਬਸ। ਗਾੜੀ ਸਾਨੂੰ ਪਤਾ ਲੱਗਾ ਤਾਂ ਉਸੇ ਵੇਲੇ ਆਏ, ਉਹਨਾਂ ਕੰਮ ਹੋ ਵੀ ਗਿਆ ਸੀ। ਹਾਂਜੀ ਹਾਂਜੀ।
ਪੁਲਿਸ ਪਹੁੰਚੀ ਫਿਰ?
ਬਾਅਦ ਚ ਆਈ ਹੈ ਪੁਲਿਸ।
ਕੀ ਮੰਗ ਕਰਦੇ?
ਤੁਹਾਨੂੰ ਪਤਾ ਹੀ ਕੀ ਇਨਸਾਫ ਹੋਣਾ ਚਾਹੀਦਾ ਸਾਨੂੰ। ਕੱਲਾ ਕੱਲਾ ਇਹ ਕਮਾਣੇ ਵਾਲਾ ਸਾਡੇ ਸਿਰ ਤੇ, ਉਹੀ ਉਹਦੇ ਸਿਰ ਤੇ ਖਾਂਦੇ ਰਹੇ ਆ। ਕੀ ਕਰੇਗਾ ਉਹ? ਘਰ ਕੁੱਲਾ ਨਹੀਂ, ਮਾਂ ਸ਼ਦੈਣ ਹੈ ਇਹਦੀ।
ਕੀ ਮੰਗ ਹੈ ਤੁਹਾਡੀ ਇਸ ਨੂੰ ਲੈ ਕੇ?
ਇਨਸਾਫ ਚਾਹੀਦਾ, ਤੁਹਾਨੂੰ ਪਤਾ ਹੀ ਹੈ।
ਸਾਡੇ ਹਵਾਲੇ ਕਰੋ।
ਹਾਂ।
ਫਾਂਸੀ ਦਾ ਹੁਕਮ।
ਤਰਸੇਮ ਲਾਲ ਮੇਰਾ, ਪਿੰਡ ਚੌਂਤਾ।
ਕੀ ਗੱਲਬਾਤ ਹੋਈ? ਗੱਲ
ਗੱਲਬਾਤ ਕੱਲ ਅਸੀਂ ਦੇਖਣ ਆਏ ਤੇ ਸ਼ਾਮੀ ਤੇ ਮੁੰਡਾ ਮੇਰਾ ਇੱਥੇ ਬੈਠਾ ਸੀ ਤੇ ਇਹਦੇ ਕੋਲ ਲੱਗੇ ਮੈਂ ਚੱਲ ਗਿਆ। ਫੇਰ ਆਇਆ, ਦੋ ਮਿੰਟ ਆਇਆ ਬਾਅਦ ਆਇਆ ਤੇ ਇੱਥੇ ਕਰਚਾ ਮਾਰ ਛੜੀ ਗਿਆ। ਤੇ ਇੱਕ ਬਿੰਦੂ ਆ ਜੀ, ਉਹਨੂੰ ਮਰਵਾਇਆ ਮੁੰਡਾ। ਪੰਜ ਛੇ ਜਣੇ ਸੀ।
ਪੰਜ ਛੇ ਜਣੇ।
ਪੁਲਿਸ ਬਾਅਦ ਚ ਆਈ ਸੀ।
ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਠੀਕ ਹੈ ਨੀ? ਫਾਂਸੀ ਹੋਣੀ ਚਾਹੀਦੀ।
ਮੇਰਾ ਨਾਮ ਭਾਈ ਜੋਗੇਸ਼ ਹੈ।
ਕਿਹੜਾ ਪਿੰਡ?
ਪਿੰਡ ਚੌਂਤਾ ਹੈ ਜੀ।
ਜੀ।
ਇੱਥੇ ਸਤਵਾਹ ਹੀ ਸਤਵਾਹ ਦੇ ਇੱਥੇ ਖੜੇ ਸੀ ਤੇ ਸਾਹਮਣੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ।
ਕਿਹਦੀ ਵੈਸ ਹੋਈ?
ਇਹ ਦੋਨਾਂ ਦੀ ਆਪਸ ਚ, ਮਨੀਸ਼ ਦੀ ਤੇ ਸੇਮੇ ਦੀ, ਤੇ ਇਹਨਾਂ ਦੀ ਬਹਿਸ ਵਸਾਈ ਚੱਲੇ ਕਦੀ ਸੀ ਤੇ ਸੇਮੇ ਨੇ ਮਾਰਤੀ ਚਪੇੜ ਤੇ ਉਹਨੇ ਚਪੇੜ ਮਾਰਤੀ। ਨਾਲ ਇਹਦੇ ਹੀ ਤਿੰਨ ਕੁੜੀਆਂ, ਨਾਲ ਜਨਾਨੀ ਉਹਦੀ ਸੀ, ਚਾਰ ਜਣੇ ਤੇ ਪੰਜਵਾਂ ਆਪ। ਚਾਰਾਂ ਨੇ ਫੜਿਆ, ਪਹਿਲੇ ਉਹਨਾਂ ਨੇ ਫੈਂਟਿਆ ਉਹਨਾਂ ਚਾਰਾਂ ਕੁੜੀਆਂ ਨੇ ਤੇ ਪੰਜਵੇਂ ਉਹਨਾਂ ਆਣ ਕੇ ਕਿਰਚ ਮਾਰਤੀ ਉਹਨਾਂ।
ਕੱਲਾ?
ਉਸ ਟਾਈਮ ਕੱਲਾ ਸੀ।
ਕਿੰਨੀ ਕੁ ਉਮਰ?
ਉਮਰ ਹੀ ਕੋਈ ਪੱਚੀ ਛੱਬੀ। ਹਾਂਜੀ।
ਕਿੰਨੀਆਂ ਕਿੱਥੇ ਮਾਰੀ?
ਕਿਰਚਾਂ ਤਿੰਨ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਜਾਂਦੇ ਜਾਂਦੇ ਗੱਡੀ ਲੈਂਦੇ ਡੈਥ ਹੋ ਗਈ।
ਪੁਲਿਸ ਪ੍ਰਸ਼ਾਸਨ ਪਹੁੰਚੀ?
ਹਾਂ, ਪੁਲਿਸ ਪ੍ਰਸ਼ਾਸਨ ਪਹੁੰਚੀ।
ਕੀ ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ?
ਉਮੀਦ ਕਰਦੇ ਹਾਂ ਕਿ ਮੰਗ ਕਰਦੇ ਹਾਂ ਬਸ ਇਹ ਕਿ ਖੂਨ ਦੇ ਬਦਲੇ ਖੂਨ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਬਸ।
ਸਾਹਮਣੇ ਆਏ।
ਨਹੀਂ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਭਾਈ।
ਫੋਨ
ਬੰਦੇ ਦਾ ਬੰਦਾ ਦੇ ਦੋ, ਜਿੱਦਾਂ ਸਾਡਾ ਬੰਦਾ ਮਾਰਿਆ ਉਦਾਂ ਉਹ ਮਰੇ।
ਫਾਂਸੀ ਜਿਵੇਂ ਮੁੰਡਾ ਆਇਆ ਨਾ, ਫੋਨ ਕੀਤਾ ਉਸ ਬੰਦੇ ਨੇ ਵੀ ਇਹ ਘੇਰ ਲੋ, ਤੇ ਫਿਰ ਇਹਨੇ ਕਿਰਚਾ ਮਾਰੀਆਂ ਦੋ ਕੁੜੀਆਂ ਨਾਲ, ਇੱਕ ਪਿਓ ਆ, ਹੁਣ ਸਾਰੇ ਲੈਣ ਦਿੱਤਾ।
ਤਿੰਨ ਕੁੜੀਆਂ ਤੇ ਇੱਕ
ਤਿੰਨ ਕੁੜੀਆਂ ਨਾਲ।
ਰਾਤੋਂ ਰਾਤ ਆਮ ਪਾਰਟੀ ਬਣੀ ਆ, ਲੋਕਾਂ ਨੂੰ ਛੇਕਾਂ ਵੱਢ ਵੱਢ ਕੇ ਸੁੱਟ ਦੇਗੀ ਆਮ ਪਾਰਟੀ।
ਸਾਰੇ ਲੈਣ ਦਿੱਤਾ। ਜਿਹਨੇ ਮਰਵਾਇਆ ਬੰਦਾ ਆਉਣਾ ਚਾਹੀਦਾ ਸਾਹਮਣੇ।
ਕਿਹੜੀ ਪਾਰਟੀ ਆਹੀ ਨਾ ਕਿਸੇ ਨੂੰ ਵੋਟ ਪਾਏ ਦੇ।
ਬੰਦਾ ਸਾਹਮਣੇ ਆਉਣਾ ਚਾਹੀਦਾ ਜਿਹਨੇ ਬੜਾ ਢਿੱਡ ਨੂੰ
ਆਹੀ ਨੇ ਸਰਪੰਚ ਵੋਟਾਂ ਨਾਲ ਜਿਤਾਏ ਦਾ। ਕਿਹੜਾ ਕਿਹੜਾ ਜ਼ਿਮੀਂਦਾਰ ਆ ਪਿੰਡ ਚ ਜਿਹਦਾ ਮਗਰ ਨਹੀਂ ਵੋਟ ਅਸੀਂ ਪਾਏ? ਬਾਂਹ ਖੜੀ ਕਰਕੇ ਪਾਏ, ਨੰਗੇ ਹੋ ਕੇ ਲੋਕਾਂ ਨੂੰ ਵੋਟ ਪਾਏ। ਇਹ ਲੋਕੀ ਸਾਡਾ ਇਹ ਪਿਆ- ਇਹ ਪੈਦਾ ਕਰਕੇ ਬੈਠੇ ਲੋਕੀ, ਸਾਡੇ ਬੱਚੇ ਮਾਰੇ ਕਿਤੇ ਹੈ। ਅਸੀਂ ਆਪਣੇ ਲੋਕ ਕਮਾਉਂਦੇ ਤੇ ਆਪਣੇ ਖਾਂਦੇ ਆ।
ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ, ਸਿੱਧੀ ਗੱਲ ਹੈ, ਸ਼ਮਸ਼ੇਰ ਬਣਾਉਣਾ, ਅਸੀਂ ਸ਼ਮਸ਼ੇਰ ਨੂੰ ਵੋਟਾਂ ਦਿੱਤੀਆਂ।
ਕਿਸੇ ਦੀ ਜ਼ਰੂਰਤ ਨਹੀਂ ਸਾਡੇ ਹਵਾਲੇ ਕਰੋ ਇਹਨਾਂ ਨੂੰ, ਚਾਹੇ ਇਹਨਾਂ ਨੂੰ ਫਾਂਸੀ ਦਾ ਹੁਕਮ ਹੋਏ।
ਕੋਈ ਮੰਗ ਨਹੀਂ।
ਚੌਂਕ ਦੇ ਵਿੱਚ ਅਹ, ਇੱਕ ਝਗੜਾ ਹੋਇਆ ਸੀ। ਝਗੜੇ ਦੇ ਵਿੱਚ ਮਨੀਸ਼ ਕੁਮਾਰ ਹੈ ਮੁੰਡਾ ਚੌਂਤੇ ਦਾ, ਉਹਦੀ ਡੈਥ ਹੋ ਗਈ ਸੀ। ਰੀਜ਼ਨ ਇਹ ਸੀ ਕਿ ਇਹਨਾਂ ਦਾ ਆਪੋ ਵਿੱਚ ਕੋਈ ਗੱਡੀ ਪਾਰਕ ਕਰਨ ਤੋਂ ਝਗੜਾ ਹੋਇਆ ਸੀ, ਜਿਹਦੇ ਵਿੱਚ ਤਰਸੇਮ ਲਾਲ, ਅਹ, ਰੇਖਾ ਦੇਵੀ, ਰੋਹਿਣੀ, ਵਨੀਤਾ, ਭੂਮਿਕਾ, ਇਹ ਪੰਜ ਅਕਿਊਜ਼, ਜਿਨ੍ਹਾਂ ਦੇ ਵਿੱਚੋਂ ਜਿਹੜਾ ਤਰਸੇਮ ਸਿੰਘ ਹੈ ਉਹ ਮੇਨ ਅਕਿਊਜ਼ ਹੈ। ਬਾਕੀ ਇਹਦੇ ਸਾਰੇ ਜਿਹੜੇ ਪਰਿਵਾਰ ਦੇ ਜੀ ਹੈਗੇ ਆ, ਇੱਕ ਵਾਈਫ ਹੈ, ਤਿੰਨ ਬੇਟੀਆਂ। ਇਹਨਾਂ ਨੇ ਮਨੀਸ਼ ਦੇ ਪੇਟ ਦੇ ਵਿੱਚ ਦੋ ਕਿਰਚਾਂ ਮਾਰ ਦਿੱਤੀਆਂ ਸੀ, ਜਿਸ ਕਾਰਨ ਉਹਦਾ ਜਦੋਂ ਉਹਨੂੰ ਹਸਪੀਟਲ ਲੈ ਕੇ ਗਏ, ਰਸਤੇ 'ਚ ਉਹਦੀ ਡੈਥ ਹੋ ਗਈ। ਸੋ ਇਹ ਤਿੰਨ ਜਿਹੜੇ ਪੰਜੇ ਅਕਿਊਜ਼ ਹੈਗੇ ਆ, ਉਹ ਇਮੀਡੀਏਟਲੀ ਪੁਲਿਸ ਨੇ ਐਕਸ਼ਨ ਕਰਕੇ ਅਹ, ਥਾਣਾ ਦੀਨਾਨਗਰ ਦੀ ਪੁਲਿਸ ਨੇ ਮਿਲ ਕੇ ਆਪਣੇ ਐਸਐਚਓ ਨਾਲ ਆਪਾਂ ਪੁਰਾਣਾ ਸ਼ਾਲਾ ਵੀ ਡਿਪਿਊਟ ਕੀਤਾ। ਇਹਨਾਂ ਨੇ ਪੰਜੇ ਦੇ ਪੰਜੇ ਅਕਿਊਜ਼ ਤੇ ਇੱਕ ਡੇਢ ਘੰਟੇ ਦੇ ਵਿੱਚ ਫੜ ਲਏ। ਇਹਨਾਂ ਦੇ ਖਿਲਾਫ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਇਕਾਨਵੇਂ ਤਿੰਨ ਬੀਐਨਐਸ ਜਿਹੜਾ ਪਰਚਾ ਦਰਜ ਕਰਤਾ ਤੇ ਬਾਕੀ ਅਜੇ ਬਾਕੀ ਜਿਹੜੀ ਰਹਿੰਦੀ ਇਨਵੈਸਟੀਗੇਸ਼ਨ ਮੁਕੰਮਲ ਕੀਤੀ ਜਾ ਰਹੀ ਹੈ। ਅਹ ਮੁਜਰਮਾਂ ਨੂੰ ਅਹ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਔਰ ਰਿਮਾਂਡ ਲੈ ਕੇ ਨੈਕਸਟ ਤਫਤੀਸ਼ ਜਿਹੜੀ ਉਹ ਜਾਰੀ ਰਹੇਗੀ।
ਸਰ, ਇਹ ਜਿਹੜੇ ਮੁਜਰਮ ਹੈਗੇ ਆ, ਇਹਨਾਂ ਮਤਲਬ ਇੱਕੋ ਪਰਿਵਾਰ ਦੇ ਆ?
ਇਹ ਇੱਕੋ ਪਰਿਵਾਰ ਦੇ ਆ। ਤਰਸੇਮ ਸਿੰਘ ਤੇ ਰੇਖਾ ਦੇਵੀ ਇਹ ਮੀਆਂ ਬੀਬੀ ਨੇ। ਅੱਗੋਂ ਜਿਹੜੀਆਂ ਤਿੰਨ ਲੜਕੀਆਂ ਰੋਹਨੀ, ਵਨੀਤਾ ਤੇ ਭੂਮਿਕਾ, ਇਹ ਨਾ ਅੱਗੋਂ ਇਹਨਾਂ ਦੀਆਂ ਬੇਟੀਆਂ।
ਸਰ, ਕੋਈ ਪੁਰਾਣਾ ਕੋਈ?